लो जी अपनी आज दी पहली बाजारत हैगी है क्वेश्चन हैगा गा जी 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 मटर और टमाटर तो इलावा केड़ी सब्जी है जिसे पीछे टर लगता मटर और टमाटर तो इलावा वो केड़ी सब्जी है जिसे पीछे टर लगता है टर टर यस डड्डू और सब्जी है <laughs> नहीं मतलब सब्जी तो नहीं है मैं टट्टर तो करता ना टर टर सारू टर करता ना है सब्जी कई देशो दे उन खांदे भी ने अ लोग ने ਖੈਰ ਚਲੋ ਆਪੋ ਦਿਨ ਨਹੀਂ ਜਾਣਾ ਹਾਂ ਮਟਰ ਔਰ ਟਮਾਟਰ ਤੋਂ ਇਲਾਵਾ ਉਹ ਕਿਹੜੀ ਸਬਜੀ ਹੈ ਜਿਹਦੇ ਪਿਛੇ ਟਰ ਲੱਗਦਾ ਟਰ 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 ਟੈਂਕਰ ਰਾਰਾ ਬੁਝਾਜੀ ਬੁਝਾਰ ਤੂੰ ਜਿਨ੍ਹਾਂ ਨੇ ਸਾਡੀ ਪੁਰਾਣੀ ਬੁਝਾਰਤਾਂ ਦੇ ਵੀਡੀਓ ਦੇਖੀ ਹੈ ਉਹਨਾਂ ਨੂੰ ਜਵਾਬ ਪਤਾ ਹੋਵੇਗਾ ਬਿਲਕੁਲ ਜੀ ਦੇਖੋ ਮੈਂ ਕਿੰਨੇ ਪਿਆਰ ਨਾਲ ਗੱਲ ਕਰਦਾ ਲੋਕੀ ਕੁਝ ਕਹਿੰਦੇ ਨੇ ਪੱਟ ਖਾਣ ਨੂੰ ਪੈਂਦਾ ਬਿਲਕੁਲ ਨਹੀਂ ਪੈਂਦਾ ਮੈਂ ਤਾਂ ਬੜੇ ਪਿਆਰ ਨਾਲ ਗੱਲ ਕਰਦਾ ਲੋਕੇਸ਼ਨ ਬੜੀ ਪਿਆਰੀ ਮਿਲੀ ਸਾਨੂੰ ਅੱਜ ਵੀਡੀਓ ਬਣਾਉਣ ਦੇ ਲਈ ਖੈਰ ਤੋਂ ਇਸ ਵਾਰ ਦਾ ਸਹੀ ਜਵਾਬ ਹੈ ਜੀ ਕਟਹਲ ਕਟਹਲ ਉਹਦੇ ਵਿੱਚ ਟਰ ਨਹੀਂ ਆ ਰਿਹਾ ਕਟਹਲ ਕਈ ਲੋਕੀ ਉਹਨੂੰ ਕਟਰ ਵੀ ਕਹਿੰਦੇ ਨੇ ਕਟਰ ਕਟਰ ਹੈ ਉਹ ਕਟਹਲ ਨਹੀਂ ਕੁਝ ਲੋਗ ਉਹਨੂੰ ਕਟਰ ਵੀ ਕਹਿੰਦੇ ਨੇ ਕਹਿੰਦੇ ਨੇ ਕਿ ਸ਼ਾਰਟ ਫਾਰਮ ਹੂੰ ਤਾਂ ਬਿਲਕੁਲ ਸਹੀ ਜੀ ਬਾਬਾ ਹਾਂ ਜੀ ਜੇ ਤੁਹਾਡੇ ਸਾਹਮਣੇ ਕੋਈ ਹੋਰ ਜਵਾਬ ਬਣਦਾ ਹੈ ਕਮੈਂਟ ਕਰਕੇ ਦੱਸ ਸਕਦੇ ਹੋ ਬਿਲਕੁਲ ਅਗਲੀ ਪੁਝਾਰ ਤਾਂ ਆਉਣ ਦੋ ਅਗਲੀ ਪੁਝਾਰ ਤਾਂ ਹੋਣੀ ਬੋਲੇ ਜਾਨ ਮਦਦ ਨੂੰ ਰਾਹ ਦੋ ਕਿ ਸੋ ਆ ਨੈਕਸਟ ਕੁਐਸਚਨ ਪਤਾ ਲੱਗੇ ਪਿੱਛੇ ਸ਼ੇਰ ਆਇਆ ਆ ਫਿਰ ਪੁਝਾਰਤਾ ਪਾਈਆਂ ਜਾ ਰਹੀਆਂ ਨੇ ਚਲੋ ਫਿਰ

ਚਲ ਜਵਾਬ ਦੋ ਇਹ ਜੀ ਕਿਹੜੀ ਸਬਜੀ ਹੈ ਜਿਹਦੇ ਵਿੱਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਕੱਕੜੀ ਕਾਕੜੀ ਕਿਹੜੀ ਕਾਕੜੀ ਤਕੜੀ ਨੂੰ ਦੇ ਕੱਕੜੀ ਕਾਕੜੀ ਤਾਂ ਸੁੱਕੀ ਹੁੰਦੀ ਹੈ ਇਹ ਫਿਰ ਖੀਰਾ ਖੀਰਾ ਕਿਵੇਂ ਹੋਊਗਾ ਖੀਰਾ ਗਿੱਲਾ ਗਿੱਲਾ ਚੰਦ ਕਨਫਰਮ ਕਰੋ ਕਿਹੜੀ ਸਬਜੀ ਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਹੈ ਹਮ ਟਮਾਟਰ ਟਮਾਟਰ ਦਿੱਤਾ ਮਤਲਬ ਐ ਉਹਨੂੰ ਨਿਚੋੜੋ ਤਾਂ ਜੂਸ ਹੀ ਜੂਸ ਨਿਕਲਦਾ ਟਮਾਟਰ ਦੇ ਅੰਦਰੋਂ ਗਲਤ ਜਵਾਬ ਕਿਹੜੀ ਸਬਜੀ ਹੈ ਬਈ ਜਿਹਦੇ ਵਿੱਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੈ ਇੱਕ ਵਾਰ ਜਵਾਬ ਸਹੀ ਆ ਚੁੱਕਿਆਗਾ ਹੈ ਬਟ ਬੰਦਾ ਕਨਫਰਮ ਨਹੀਂ ਸੀਗਾ ਵੀ ਸਹੀ ਹੈ ਵੀ ਹੈ ਖੀਰਾ ਮੈਂ ਕਿਹਾ ਕਨਫਰਮ ਕਰੋ ਕਨਫਰਮ ਕਰ ਦੇਣਾ ਖੀਰਾ ਦੇਖੋ ਖੀਰਾ ਹੁਣ ਕਿਵੇਂ ਹੈ ਖੀਰਾ ਖੀਰਾ ਖੀਰੇ ਨੂੰ ਅੰਗ੍ਰੀਜ਼ੀ ਚ ਕੀ ਵਾਟਰਮੈਲਨ ਬੋਲਦੇ ਨੇ ਵਾਟਰਮੈਨ ਨਾਲ ਤਰਬੂਜਾ ਹੁੰਦਾ ਅੱਛਾ ਮੈਂ ਕਹ ਤਰਬੂਜਾ ਖੀਰੇ ਨੂੰ ਤਾਂ ਨਹੀਂ ਬੋਲਦੇ ਹੁੰਦੇ ਕਿਤੇ ਕਹੋ ਕਿ ਹਾਂ ਜੀ ਇਹਦਾ ਨਾਮ ਵਾਟਰਮੈਨ ਨੇ ਪਾਣੀ ਦੀ ਮਾਤਰਾ ਹੁੰਦਾ ਵੀ ਮਤਲਬ ਕਿ ਵਿਗਿਆਨਿਕ ਵੇਸਤੇ ਵੀ ਸਰ ਜੇ ਰਿਸਰਚ ਕੀਤੀ ਗਈ ਹੈ ਖੀਰੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਬਹੁਤ ਜ਼ਿਆਦਾ ਪਾਈ ਇਹ ਤੱਕਾ ਨਹੀਂ ਹਾਂ ਜੀ ਸਿੱਧੀ ਜੀ ਗੱਲ ਤੁਸੀਂ ਕਿਹਾ ਸੀ ਮੈਂ ਬੁਝਾਰਤ ਪਾਉਂਗੀ ਲੈ ਕੇ ਤੁਸੀਂ ਜੀਕੇ ਦਾ ਸਵਾਲ ਆ ਗਿਆ ਮੈਂ ਇਹਦੇ ਖਿਲਾਫ ਮੈਂ ਇਹਦੇ ਖਿਲਾਫ ਆਵਾਜ਼ ਬੁਲੰਦ ਕਰਾਂਗਾ ਮੈਂ ਦਿੱਲੀ ਤੱਕ ਜਾਊਂਗਾ ਇਹ ਨਾਰਮਲ ਕੁਐਸਚਨ ਹੈ ਮੈਂ ਮਤਲਬ ਕਿ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕੀ ਆਗੀ ਕਿ ਬਿਖੀਰਾ ਸਾਨੂੰ ਵੱਤ ਤੋਂ ਵੱਤ ਖ ਬਈ ਦੋਸਤ ਹੋਰੇ ਵੇਜੋ ਇਹ ਪਤਾ ਨਹੀਂ ਹੈ ਕਿ ਬਈ ਜਿਹਨੂੰ ਪਤਾ ਹੈ ਦੱਸੋ ਕਬਟ ਕਰੇ ਕੀ ਚੀਜ਼ ਹੈ ਤੇ ਬਈ ਉਹ ਵੀ ਪੁੱਛਿਆ ਕੋਈ ਲਿਖਿਆ ਵੀ ਨਹੀਂ ਨਾ ਕੋਈ ਲਿਖਿਆ ਹੁੰਦਾ ਖੈਰ ਚਲੋ ਅੱਗੇ ਚੰਗੀ ਲਿਖਿਆ ਆ ਸੋ ਨੈਕਸਟ ਕੁਐਸਚਨ ਜੀ ਹੂੰ ਪੰਜ ਹਰੀਆਂ ਸਬਜ਼ੀਆਂ ਦੇ ਨਾਮ ਦੱਸੋ ਪੰਜ ਹਰੀਆਂ ਸਬਜ਼ੀਆਂ ਦੇ ਹਾਂਜੀ ਬਹੁਤ ਛਾਣਾ ਤਾਂ ਪੰਜ ਹਰੀ ਸਬਜ਼ੀਆਂ ਪੰਜ ਹਰੀਆਂ ਸਬਜ਼ੀਆਂ ਮਿਰਚ ਹਰੀ ਸਬਜ਼ੀ ਵੀ ਜਾਂਦੀ ਹੈ ਉਹ ਹਰੇ ਰੰਗ ਦੀ ਹੁੰਦੀ ਹੈ ਮਿਰਚ ਕਿਹੜੀ ਵਾਲੀ ਮਿਰਚ ਸ਼ਿਮਲਾ ਮਿਰਚ ਓਕੇ ਹਾਂ ਇੱਕ ਸ਼ਿमला मिरची ੋਗੀ ਇੱਕ ਦੂਜੀ ਮਿਰਚ ੋਗੀ ਜਿਹੜੀ ਫ੍ਰੀ ਮਿਲਦੀ ਆ ਆਪਾਂ ਨੂੰ ਉਹ ਕਿਹੜੀ ਸਬਜੀ ਬਣਦੀ ਆ ਉਹ ਵਿੱਚ ਪੈਂਦੀ ਆ ਸਬਜੀ ਥੋੜਾ ਜਿਹਾ ਜੋ ਵੀ ਆ ਸਬਜੀ ਦੇ ਵਿੱਚ ਜਾਂਦੀ ਕਦੀ ਇੱਕ ਮਿੰਟ ਕਦੀ ਮਿਰਚ ਤੁਹਾਨੂੰ ਉੱਥੇ ਮਿਲੀ ਹਲਵਾਈ ਦੀ ਦੁਕਾਨ ਤੇ ਜਾਂ ਕਦੀ ਮਿਰਚ ਤੁਹਾਨੂੰ ਮੈਂ ਮਿਰਚ ਦੇ ਪਕੌੜੇ ਨਹੀਂ ਖਾਂਦੇ ਹਲਵਾਈ ਦੀ ਦੁਕਾਨ ਤੇ ਜਾ ਕੇ ਚੱਕ ਚੱਕ ਕਰਦੇ ਤਾਂ ਫਿਰ ਸਬਜੀ ਹੈ ਨਾ ਫਿਰ ਸੁਣੋ ਆਲੂ ਦੇ ਪਕੌੜੇ ਹੁੰਦੇ ਨੇ ਆਲੂ ਸਬਜੀ ਹੈ ਚਲੋ ਤੁਸੀਂ ਮੈਨੂੰ ਪੰਜ ਹਰੀਆਂ ਸਬਜ਼ੀਆਂ ਦੱਸੋ ਖੈਰ ਮਿਰਚ ਸ਼ਿमला ਮਿਰਚ ਓਕੇ ਤੇ ਇੱਕ ਹੋ ਗਿਆ ਸਾਗ ਓਕੇ ਸਾਗੋ ਗਿਆ ਪਿੰਡੀ ਓਕੇ ਹੋਰ ਕਿਹੜੀ ਹੁੰਦੀ ਹੈ ਹਰੀ ਇੱਕ ਮਿੰਟ ਅਰੇ ਨਹੀਂ ਪਤਾ ਹੋ ਰੇ ਰੰਗ ਤੇ ਸਬਜ਼ੀ ਕਿਹੜੀ ਹੈ ਕarele ਕarele ਦਾ ਕਾਲਾ ਹੁੰਦਾ ਲੱਗਦਾ ਨਹੀਂ ਕarele ਹਰਾ ਹੁੰਦਾ ਬਹੁਤ ਡਾਰਕ ਹਰਾ ਹੈ ਨਹੀਂ ਲਓ ਹੋ ਗਿਆ ਦੱਸੋ ਘਰ ਸੋਚੰਦੋ ਹਰੀ ਸਾਹਿਬ ਜੀ ਕੀ ਦਾ ਵੀ ਸਬਜ਼ੀਆਂ ਵਿੱਚ ਆਂਦਾ ਹੈ ਹਾਏ ਓਏ ਰੱਬਾ ਬੰਦੇ ਨੂੰ ਸਰਦੀਆਂ ਚ ਇੰਨਾ ਪਸੰਦ ਆ ਨਾ ਉਹ ਚੀਜ਼ ਹੈ ਮੈਨੂੰ ਜਾਲਾ ਮੋਤੇ ਕਾਰ ਵੀ ਨਾ ਆ ਗਿਆ ਆ ਗਿਆ ਹੋਵੇ ਸਾਗ ਹੂੰ ਤਾਂ ਸਾਗ ਬੋਲਦਾ ਇੱਥੇ ਵੀ ਸਾਗ ਹੋਰ ਕਿਨੇਰ ਬੋਲਾਂ ਸਾਗ ਸਾਗ ਪਾਲਕ ਤੋਰੀ ਪਾਲਕ ਦੇ ਸਾਗ ਬਣਦਾ ਹੋਰ ਕਿਸੇ ਦਾ ਸਾਗ ਬਣਦਾ ਪਾਲਕ ਦਾ ਸਾਗ ਬਣਦਾ ਪਾਲਕ ਮਿਲਾ ਕੇ ਸਾਗ ਬਣਦਾ ਹੋਰਾਂ ਦਾ ਸਾਗ ਬਣਦਾ ਥੋੜੇ ਤਾਂ ਸਾਰਾ ਕੁਝ ਪਤਾ ਨਹੀਂ ਕੀ ਥੋੜੇ ਘਰ ਚ ਕੀ ਕਰਦੇ ਤੁਸੀਂ ਕੀ ਨਹੀਂ ਕੱਕੜੀ ਕਰੇ ਲੈ ਚਲੋ ਸੋ ਨੈਕਸਟ ਕੁਐਸਚਨ ਜੀ ਹੋ ਗਈ ਨਾ ਪੁਜਾਰ ਦਾ ਪੰਜ ਹੋ ਗਏ ਸੀ ਹਾਂ ਹੋ ਗਏ ਜੇ ਤੁਹਾਡੇ ਤੋਂ ਨਾ ਕੋਈ ਹੋਰ ਹੈ ਉਹ ਵੀ ਦੱਸ ਦਿਓ ਹਰੀ ਹਰੀ ਸਬਜ਼ੀ ਕਿਹੜੀ ਕਿਹੜੀ ਸੋ ਨੈਕਸਟ ਕੁਐਸਚਨ ਜੀ ਹਾਂ ਇੱਕ ਅਜਿਹੀ ਸਬਜੀ ਦਾ ਨਾਮ ਦੱਸੋ ਇਹ ਸਬਜੀ ਵਿੱਚ ਪਈ ਆ ਜਿਹੜਾ ਹਰਿਆਣੇ 'ਚ ਖੜਿਆ ਨਾ ਹਰਿਆਣੇ 'ਚ ਤਾਂ ਕਰਕੇ ਇਹ ਸਬਜੀ ਵਿੱਚ ਬੈ ਗਈ ਜਿਸ ਵਿੱਚ ਇੱਕ ਸ਼ਹਿਰ ਦਾ ਨਾਮ ਆਂਦਾ ਹੈ ਹੈ ਹਮ ਸਬਜੀ ਦੇ ਵਿੱਚ ਸ਼ਹਿਰ ਹਾਂਜੀ ਸਬਜੀ ਦੇ ਵਿੱਚ ਸ਼ਹਿਰ ਕਿਹੜੀ ਕਿਹੜੀ ਸਬਜੀ ਦੇ ਵਿੱਚ ਸ਼ਹਿਰ ਦਾ ਨਾਮ ਆਂਦਾ ਦੱਸਾ ਇਹ ਤੁਸੀਂ ਵੀ ਜਲਦੀ ਜਲਦੀ ਕਮੈਂਟ ਕਰਕੇ ਹਾਂਜੀ ਦੱਸੋ ਜੀ ਬਸ ਇਹ ਨਾ ਇਸ ਜਵਾਬ ਇਸ ਦਾ ਜਵਾਬ ਮੈਨੂੰ ਪਤਾ ਹੈ ਪਤਾ ਕਿਉਂਕਿ ਮੈਂ ਉਸ ਸ਼ਹਿਰ ਦੇ ਵਿੱਚ ਹੀ ਹਾਂ ਹਮ ਉਸ ਜ਼ਿਲ੍ਹੇ ਦੇ ਵਿੱਚ ਆ ਸੋਰੀ ਹਮ

ਕੋਈ ਵੀ ਦਰਵਾਜ਼ਾ ਨਹੀਂ ਹੁੰਦਾ ਉਹ ਮਿਸਤਰੀ ਸਾਹਿਬ ਉਹ ਤਾਂ ਮੈਂ ਮੈਂ ਮਿਸਤਰੀ ਨਹੀਂ ਹੈਗੀ ਚਲੋ ਮੈਂ ਆ ਮੈਂ ਡਰਾਈਵਰ ਹੁੰਨੇ ਆ ਉਹ ਡਰਾਈਵਰ ਸਾਹਿਬ ਮਿਸਤਰੀਆਂ ਨੂੰ ਪੁੱਛ ਲੈਂਦੇ ਮਿਸਤਰੀ ਤੁਹਾਨੂੰ ਦੱਸ ਦਿੰਦੇ ਕਿ ਸਬਜ਼ੀਆਂ 'ਚ ਦਰਵਾਜ਼ੇ ਨਹੀਂ ਹੁੰਦੇ ਦਰਵਾਜ਼ੇ ਘਰਾਂ 'ਚ ਹੁੰਦੇ ਨੇ ਮੈਂ ਵੀ ਸਰਚ ਕਰਕੇ ਆਨੀ ਆ ਸਰਚ ਕਰਕੇ ਆਨੀ ਆ ਉਹ ਡਰਾਈਵਰ ਹਾਂਜੀ ਭਾਈ ਕਿਹੜੀ ਸਬਜ਼ੀ ਹੈ ਜਿਹਦੇ ਵਿੱਚ ਦਰਵਾਜ਼ਾ ਦਰਵਾਜ਼ਾ ਹੁੰਦਾ ਮੈਂ ਕਹਿੰਦਾ ਕਿਹੜੀ ਸਬਜ਼ੀ 'ਚ ਡਰਾਈਵਰ ਹੁੰਦਾ

ਉਸ ਕਿਹੜੇ ਦਰਵਾਜਾ ਆ ਗਿਆ ਉਹ ਤਾਂ ਮੈਂ ਹੋਤ ਰਿਹਾ ਉਹਦੇ ਤਾਂ ਨਾਮ ਚ ਵੀ ਨਹੀਂ ਦਰਵਾਜਾ ਲਾਗੇ ਲਾਉਣੇ ਆਇਗਾ ਕਿਤੇ ਦਰਵਾਜਾ ਨਾਮ ਚ ਵੀ ਆਦਾ ਹੈ ਰੁਕ ਜਾ ਕਿਹੜੀ ਸਬਜ਼ੀ ਤੁਹਾਨੂੰ ਪਸੰਦ ਨਹੀਂ ਹੈਗੀ ਤੁਹਾਨੂੰ ਤਾਂ ਕਰੇਲਾ ਹੀ ਨਹੀਂ ਪਸੰਦ ਤੁਹਾਨੂੰ ਤਾਂ ਹੋਰ ਤਾਂ ਤੁਸੀਂ ਖਾਈ ਲੈਣ ਸਰੋ ਜਲਦੀ ਬੋਲੋ ਟਾਈਮ ਨਿਕਲ ਰਿਹਾ ਹੈ ਤੁਸੀਂ ਹਮ ਹਮ ਖਾ ਰਗੇ ਨਹੀਂ ਨਹੀਂ ਕਿਹੜੀ ਸਬਜ਼ੀ ਦੇ ਦਰਵਾਜਾ ਨਹੀਂ ਹੁੰਦਾ ਦਰਵਾਜੇ ਦਾ ਮਤਲਬ ਹੁੰਦਾ ਕਿ ਸਬਜੀ ਨੂੰ ਛਿੱਲੇ ਨਹੀਂ ਲੋੜਦੇ ਉਹਦੇ ਅੰਦਰ ਸਾਗ ਸਾਗ ਤਾਂ ਤੁਹਾਨੂੰ ਪਸੰਦ ਹੈ ਪਾਲਕ ਹੈਨਾ ਪਾਲਦਰ ਪੱਤੇ ਹੁੰਦੇ ਨੇ ਹੋਰ 10 ਉਹ ਖੜਜੋ ਕਿਹੜੀ ਸਬਜ਼ੀ ਸੇ ਦਰਵਾਜਾ ਨਹੀਂ ਹੁੰਦਾ 9 ਖੜ ਜਾ ਸੋਚਦਾ ਦੇ ਮੈਂ ਉਹ ਸਬਜ਼ੀ ਖਾਧੀ ਐ ਆਈ ਡੋਨੋ 8 ਇੱਕ ਮਿੰਟ ਤੁਸੀਂ ਕਦੀ ਸਬਜ਼ੀ ਬਣਾਈ ਐ ਆਪਾਂ ਕੈਂਪਿੰਗ 'ਚ ਬਣਾਈ ਐ ਨਾਓ ਨਹੀਂ ਮੇਰੇ ਘਰ ਕਰ ਇੱਕ ਵਾਰ ਖੜ ਜਾ ਇਧਰ ਵੀ ਧਿਆਨ ਦੇ ਦੇ ਕਦੀ ਉਹ ਸਬਜ਼ੀ ਬਣੀ ਐ ਸਾੜੇ ਘਰ ਨਾਓ ਜੇ ਸਾੜੇ ਘਰ ਸਬਜ਼ੀ ਵੀ ਨਹੀਂ ਬਣੀ ਅਸੀਂ ਦੱਸ ਨਹੀਂ ਸਕਦੇ ਨਾ 5 ਕਿਉਂਕਿ ਪਰ ਪਹਿਲਾਂ ਇਹ ਦਿਨ ਰੇਟਾ ਆਪਾਂ ਬਹੁਤ ਸਾਰੇ ਵਜਾਤਾ ਪਾ ਚੁੱਕੇ ਹਾਂਗੇ ਉਹ ਵੱਡੀ ਸਾਰੀ ਜਿਹੜੀ ਹੁੰਦੀ ਐ ਵੱਡਾ ਸਰ ਹੁੰਦਾ ਜਿਹੜਾ ਉਹਦਾ ਨਾਮ ਨਹੀਂ ਪਤਾ ਮੈਨੂੰ ਕੀ ਹੁੰਦਾ ਵੱਡਾ ਸਰ ਹੁੰਦਾ ਹਰੇ ਰੰਗ

ਹਾਂ ਮਸ਼ਰੂਮ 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 ਦੇ ਦਰਵਾਜਾ ਕਿਵੇਂ ਨਹੀਂ ਹੁੰਦਾ ਸਮਝਾਇਆ ਦਰਵਾਜਾ ਨਹੀਂ ਹੁੰਦਾ ਮਤਲਬ ਰੂਮ ਓਹੋ ਰੂਮ ਵੇ ਤੁਸੀਂ ਇਹ ਨਾ ਕਹੋ ਨਾ ਕਿ ਇਹ ਜਿਹੜੀ ਸਬਜੀ ਸੇ ਦਰਵਾਜੇ ਨੂੰ ਤੁਸੀਂ ਇਹ ਕਹੋ ਇਹ ਕਿਹੜਾ ਰੂਮ ਹੈ ਜਿਹੜੀ ਵੀ ਦਰਵਾਜਾ ਨਹੀਂ ਹੁੰਦਾ ਬੁਝਾਤੇ ਹੁਣ ਜਿਹੜੀ ਇਹ ਟੱਕਾ ਹੈ ਬਈ ਇਹ ਟੱਕਾ ਹੈ ਇਹ ਹੁਣ ਜਿਹੜੀ ਬੁਝਾਰਤੇ ਕਿ ਇਹੋ ਜਿਹਾ ਕਿਹੜਾ ਰੂਮ ਹੈ ਇਸੇ ਦਰਵਾਜੇ ਨਹੀਂ ਹੁੰਦਾ ਫਿਰ ਮੈਂ ਕਹਿੰਦਾ ਮਸ਼ਰੂਮ ਜਦੋਂ ਬੰਦੇ ਨੂੰ ਪਤਾ ਹੁੰਦਾ ਨਾ ਕਿ ਹਾਰ ਦਾ ਜਾ ਰਿਹਾ ਨਾ ਉਹ ਤੇ ਅਨੇ ਬਹਾਨੇ ਲਵਾਉਂਦੇ ਹੀ ਹੁੰਦੇ ਮੈਂ ਜਾ ਰਿਹਾ ਬਈ ਅੰਕਸ਼ਨ ਤੇ ਬੈਠਣ ਲਈ ਜਿਹੜਾ ਜਿਹੜਾ ਮੇਰੇ ਨਾਲ ਆਉਣਾ ਚਾਹੁੰਦਾ ਆਜੋ ਬਾਏ ਬਾਏ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਜੇ ਜਿੰਦਾ ਬਚ ਗਿਆ ਪੁਖਰਤਾਲ ਤੇ ਬਹਿ ਰਹੇ ਮੈਂ ਜਾ ਰਿਹਾ ਬਾਏ ਬਾਏ